ਜੋ ਇਹ ਫਿਲਮ ਹੈ, ਇਹ ਬੀਜੇਪੀ ਕਹਿੰਦੇ ਸਾਰਾ ਕੁਝ ਕਰਵਾ ਰਹੀ ਹੈ, ਬੀਜੇਪੀ ਤਿਆਰ ਕਰਵਾ ਰਹੀ ਹੈ।
ਮੈਂ ਤਾਂ ਨਹੀਂ ਮੰਨਦਾ ਕਿ ਭਾਰਤੀ ਜਨਤਾ ਪਾਰਟੀ ਐਸਾ ਕੁਝ ਕਰ ਰਹੀ ਹੈ, ਕਿਉਂਕਿ ਮੈਂ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਨਾਲ ਜੁੜਿਆ ਤੇ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਨੂੰ ਜਾਣਦਾ।
ਕਈ ਕਮੈਂਟਸ ਐਵੇਂ ਦੇ ਨੇ ਕਿ अब पता लगेगा कि कौन थे वो खालिस्तानी, कौन थे वो सिख, कौन थे वो जिन्होंने ये सब किया।
ਭਾਰਤੀ ਜਨਤਾ ਪਾਰਟੀ 'ਚ RSS ਦੇ ਜ਼ਿਆਦਾ ਲੋਕ ਨੇ, ਮੈਂ ਵੀ RSS ਦਾ ਸਵੈਮ ਸੇਵਕ ਹਾਂ, ਤਾਂ RSS ਦੀ ਸੋਚ ਨਹੀਂ ਹੈ, RSS ਦੀ ਸੋਚ ਪੋਜ਼ੀਟਿਵ ਹੈ। ਮੋਦੀ ਜੀ ਦੇ ਨੇਤਰਤਵ ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਹੋਣਾ, ਪੰਜਾਬ ਨੂੰ ਕੰਟਰੋਵਰਸੀਆਂ ਦੇ ਵਿੱਚ ਨਹੀਂ ਪਾਉਣਾ ਚਾਹੀਦਾ। RSS ਦੇ ਦੇ ਬਾਰੇ ਪੰਜਾਬ ਦੇ ਅੰਦਰ ਬੜਾ ਕਿੰਤੂ ਪਰੰਤੂ ਹੈ ਅੱਜ ਵੀ। ਜੇ ਪੀ ਨੱਡਾ ਜੀ ਦੀ ਖਾਸ ਤੌਰ ਤੇ ਟਨਿਓਰ ਦੇ ਵਿੱਚ ਅਜਿਹੀਆਂ ਕੁਝ ਘਟਨਾਵਾਂ ਹੋ ਰਹੀਆਂ ਜਿਹੜੀਆਂ ਮੰਦਭਾਗੀਆਂ ਮੈਂ ਕਹਿ ਸਕਦਾ। ਅੱਜ ਜਿਹੜਾ ਇਹਨਾਂ ਦਾ ਸ਼ੋਅ ਅਪ ਹੈ ਅਮਿਤ ਸ਼ਾਹ ਜੀ ਦਾ ਜਾਂ ਮੋਦੀ ਜੀ ਦਾ ਇਹ ਔਰ ਨੱਡਾ ਜੀ ਦਾ, ਇਹ ਸੱਤਾ ਪ੍ਰੇਮ ਜ਼ਿਆਦਾ ਹੈ ਔਰ ਉਸ ਦੇ ਵਿੱਚ ਕਹਿਣਾ ਕੁਛ ਕਰਨਾ ਕੁਛ। ਮੋਦੀ ਜੀ ਨੇ ਦਸ ਸਾਲ ਦੀ ਸਾਰੀ ਕੀਤੀ ਕਰਾਈ ਦੇ ਵਿੱਚ ਤੁਸੀਂ ਦੱਸੋ, ਕਹਿੰਦੇ ਜੀ ਮੋਦੀ ਜੀ ਤੋਂ ਕਿਸੇ ਸੇ ਡਰਤੇ ਨਹੀਂ ਹੈ, ਮੋਦੀ ਜੀ ਸੇ ਕਭੀ ਝੁਕਤੇ ਨਹੀਂ ਹੈ, ਮੋਦੀ ਜੀ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ, ਲੇਕਿਨ ਸੱਤ ਸੌ ਕਿਸਾਨਾਂ ਨੂੰ ਮਰਵਾ ਕੇ। Kangna ਰਣੌਤ ਨੂੰ ਕੱਲਾ ਸਿਰਫ ਵਧਾ ਕੇ ਨਹੀਂ ਰੋਕਣਾ ਚਾਹੀਦਾ, ਉਸ ਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ।
ਪੰਜਾਬ ਦੇ ਵਿੱਚ ਇਨ੍ਹੀਂ ਦਿਨੀਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਐਮਰਜੈਂਸੀ ਫਿਲਮ। ਕਹਿੰਦੇ ਇਹ ਫਿਲਮ ਚੱਲਣੀ ਨਹੀਂ ਚਾਹੀਦੀ, ਪੰਜਾਬ ਦੇ ਵਿੱਚ ਲੱਗਣੀ ਨਹੀਂ ਚਾਹੀਦੀ, ਅਗਰ ਲੱਗੇਗੀ ਤਾਂ ਸਵਾਲ ਉੱਠਣਗੇ ਪੰਜਾਬ ਸਰਕਾਰ ਦੇ ਉੱਤੇ। ਪਰ ਇਸ ਫਿਲਮ ਦੇ ਵਿੱਚ ਕੀ ਕੁਛ ਅਜਿਹਾ ਹੈਗਾ, ਉਸ ਤੋਂ ਪਹਿਲਾਂ ਸੈਂਸਰ ਬੋਰਡ ਨੇ ਕਹਿੰਦੇ ਉਹਨਾਂ ਨੂੰ ਕਿਹਾ ਕਿ ਕੱਟਸ ਕੀਤੇ ਜਾਣ, ਇਸ ਦੇ ਵਿੱਚੋਂ ਇਹ ਚੀਜ਼ਾਂ ਕੱਟੀਆਂ ਜਾਣ, ਤਾਂ ਹੋਰ ਬਹੁਤ ਸਾਰਾ ਲੰਬਾ ਪ੍ਰੋਸੈਸ ਚੱਲ ਪੈਂਦਾ। ਇਸ ਉੱਤੇ ਗੱਲਬਾਤ ਕਰਾਂਗੇ ਕਿ ਜੋ RSS ਦੇ ਨਾਲ ਜੁੜੇ ਹੋਏ ਨੇ ਉਹ ਇਸ ਬਾਰੇ ਕੀ ਸੋਚਦੇ ਨੇ, ਕਿਉਂਕਿ ਕਹਿੰਦੇ ਬੀਜੇਪੀ ਇਸ ਚੀਜ਼ ਨੂੰ ਕਰਵਾ ਰਹੀ ਹੈ, ਬੀਜੇਪੀ ਫਿਲਮ ਬਣਵਾ ਕੇ ਅੱਗੇ ਲੈ ਕੇ ਆ ਰਹੀ ਹੈ, ਦੋ ਫਾੜ ਕਰਨਾ ਚਾਹੁੰਦੀ ਹੈ, ਹੋਰ ਬੜੀਆਂ ਚੀਜ਼ਾਂ ਨੇ, ਕਾਂਗਰਸ ਦੀ ਵੀ ਛਵੀ ਨੂੰ ਜਿਹੜਾ ਹੋਰ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਹੈ, ਪਰ ਅਸਲ ਦੇ ਵਿੱਚ RSS ਕਿਹੜੇ ਤਰੀਕੇ ਨਾਲ ਇਸ ਨੂੰ ਦੇਖਦੀ ਹੈ, ਸੋਚਦੀ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਪਰਮਜੀਤ ਸਿੰਘ ਜੀ ਨੇ ਪਟਿਆਲਾ ਤੋਂ। ਡਾਕਟਰ ਸਾਹਿਬ ਜੀ, ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜਗਸੀਰ ਜੀ, ਬਹੁਤ ਧੰਨਵਾਦ ਤੁਹਾਡੇ ਔਜ਼ਾਰ ਦਾ, ਬਹੁਤ ਧੰਨਵਾਦ ਤੁਹਾਡੇ ਚੈਨਲ ਦਾ।
ਡਾਕਟਰ ਸਾਹਿਬ, ਇਹਨਾਂ ਦਿਨੀਂ ਚਰਚਾ ਬੜੀ ਹੋ ਰਹੀ ਹੈ ਕਿ ਐਮਰਜੈਂਸੀ ਫਿਲਮ ਆ ਰਹੀ ਹੈ। ਐਮਰਜੈਂਸੀ ਫਿਲਮ ਦੇ ਵਿੱਚ ਕਹਿੰਦੇ ਸੰਤਾਂ ਦਾ ਇਸ ਤਰੀਕੇ ਦੇ ਨਾਲ ਜਿਹੜਾ ਰੋਲ ਦਿਖਾਇਆ ਗਿਆ ਹੈ, ਹਾਲਾਂਕਿ ਕਲੀਅਰ ਨਹੀਂ ਹੋਇਆ ਕੀ ਕੁਛ ਚੀਜ਼ਾਂ ਨੇ ਕੀ ਨਹੀਂ, ਸੈਂਸਰ ਬੋਰਡ ਨੇ ਵੀ ਕੱਟਸ ਲਾ ਦਿੱਤੇ ਨੇ। ਤੁਸੀਂ RSS ਤਰਫੋਂ ਕਿਵੇਂ ਦੇਖਦੇ ਹੋ ਕਿ ਇਹ ਫਿਲਮ ਹੈ ਪੰਜਾਬ ਦੇ ਵਿੱਚ ਵਾਕਈ ਇਸ ਨਾਲ ਮਾਹੌਲ ਖਰਾਬ ਹੋ ਸਕਦਾ?
ਵੀਰ ਜੀ, ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਧਿਆਨ 'ਚ ਲਿਆ ਦਾਂ ਕਿ ਮੈਂ RSS ਦੇ ਪ੍ਰਵਕਤਾ ਦੇ ਵਜੋਂ ਨਹੀਂ ਬੋਲ ਰਿਹਾ, ਮੈਂ RSS ਦੇ ਨਾਲ ਜੁੜਿਆ ਹੋਇਆ ਹਾਂ, RSS ਦਾ ਸੰਘ ਦਾ ਸਵੈਮ ਸੇਵਕ ਹਾਂ, ਉਹਦੀ ਵਿਚਾਰਧਾਰਾ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ, ਉਸ ਨਾਤੇ ਮੈਂ ਤੁਹਾਨੂੰ ਆਪਣੇ ਵਿਚਾਰ ਦੱਸ ਰਿਹਾ। ਪਹਿਲੀ ਗੱਲ ਤਾਂ ਇਹ ਹੈ ਕਿ ਐਮਰਜੈਂਸੀ ਦੇ ਉੱਤੇ ਉਹ ਇੱਕ ਬਹੁਤ ਅਜਿਹਾ ਰਾਜਨੀਤਿਕ ਦਵੇਸ਼ ਦਾ ਔਰ ਰਾਜਨੀਤਿਕ ਭੇਦਭਾਵ ਦਾ ਸਮਾਂ ਸੀਗਾ ਔਰ ਉਸ ਦੇ ਉੱਤੇ ਲੋਕਾਂ ਨੇ ਸੰਤਾਪ ਝੱਲਿਆ, ਦੇਸ਼ ਦੇ ਬਹੁਤੇ ਆਗੂਆਂ ਨੇ ਸੰਤਾਪ ਝੱਲਿਆ। ਉਹਨੂੰ ਜਿਹੜੀ ਨਵੀਂ ਜਨਰੇਸ਼ਨ ਹੈ, ਜਿਹੜੀ ਅੱਜ ਦੀ ਪ੍ਰੈਜ਼ੈਂਟ ਦੋ ਹਜ਼ਾਰ ਚੌਵੀ ਦੀ ਜਾਂ ਦੋ ਹਜ਼ਾਰ ਦੀ ਹੈ, ਉਹ ਕਿਉਂਕਿ ਜਦੋਂ ਚਾਲੀ ਪੰਜਾਹ ਸਾਲ ਦਾ ਕੋਈ ਵਾਕਾ ਹੋ ਜਾਂਦਾ ਜਾਂ ਪੱਚੀ ਸਾਲ ਦਾ ਕੋਈ ਵਾਕਾ ਹੋ ਜਾਂਦਾ ਤਾਂ ਉਹਦੇ ਵਿੱਚ ਨਵੀਂ ਜਨਰੇਸ਼ਨ ਇੱਕ ਬਦਲਦੀ ਹੈ ਅਤੇ ਉਸ ਜਨਰੇਸ਼ਨ ਨੂੰ ਦੱਸਣਾ ਤਾਂ ਚਾਹੀਦਾ ਵੀ ਉਸ ਸਮੇਂ ਕੀ ਹੋਇਆ। ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਕੁਛ ਸਮੇਂ ਤੋਂ ਜਿਹੜੀ ਸਾਡੇ ਹਿਮਾਚਲ ਦੀ ਬੀਬੀ ਹੈਗੀ ਹੈ, ਫਿਲਮ ਐਕਟਰਸ ਨੇ, ਉਹ ਉਹਨਾਂ ਦੇ ਜਿਹੜੇ ਜ਼ਿਆਦੇ ਮੁੱਦੇ ਨੇ ਉਹ ਸਾਰੇ ਵਿਵਾਦਿਤ ਮੁੱਦੇ ਆਉਂਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਧਰਤੀ ਹੈ ਬੜੀ ਪਵਿੱਤਰ, ਗੁਰੂਆਂ ਦੀ ਔਰ ਬੜੀ ਇੱਕ ਦੇਸ਼ ਭਗਤਾਂ ਦੀ ਇਹ ਧਰਤੀ ਹੈਗੀ ਹੈ, ਔਰ ਇਸ ਧਰਤੀ ਦੇ ਨਾਲ ਸੰਬੰਧਿਤ ਕੋਈ ਗੱਲ ਕਰਨੀ ਚਾਹੀਦੀ ਹੈ ਤਾਂ ਸਾਨੂੰ ਪਹਿਲਾਂ ਸੋਚਣਾ ਚਾਹੀਦਾ। ਮੈਨੂੰ ਨਹੀਂ ਲੱਗਦਾ ਕਿ ਐਮਰਜੈਂਸੀ ਦੇ ਬਤੌਰ ਐਕਟਰਸ ਉਹਨਾਂ ਨੇ, ਬੀਬੀ ਕੰਗਨਾ ਨੇ ਜਿਹੜਾ ਇਸ ਨੂੰ ਸਾਈਨ ਕੀਤਾ ਹੋਣਾ, ਤਾਂ ਉਹਨਾਂ ਨੇ ਇਸ ਨੂੰ ਇੱਕ ਫਿਲਮੀ ਸਟੰਟ ਨਹੀਂ ਹੈਗਾ, ਇਹ ਇੱਕ ਹਿਸਟੋਰੀਕਲ ਈਵੈਂਟ ਹੈ ਔਰ ਬਹੁਤ ਲੱਖਾਂ ਕਰੋੜਾਂ ਔਰ ਦੇਸ਼ ਵਾਸੀਆਂ ਔਰ ਖਾਸ ਤੌਰ ਪੰਜਾਬੀਆਂ ਔਰ ਸਿੱਖਾਂ ਦੇ ਸੈਂਟੀਮੈਂਟਸ ਦੇ ਨਾਲ ਜੁੜੇ ਹੋਏ ਨੇ। ਅਤੇ ਮੈਨੂੰ ਵੀ ਫਿਲਮ ਦੇ ਬਾਰੇ ਮੈਂ ਕੋਈ ਦੇਖਿਆ ਨਹੀਂ ਜਾਂ ਮੈਨੂੰ ਪਤਾ, ਜੋ ਮੈਨੂੰ ਸੁਣਨ 'ਚ ਆਇਆ ਔਰ ਸੈਂਸਰ ਬੋਰਡ ਨੇ ਪਹਿਲਾਂ ਉਹਨੂੰ ਰੋਕਿਆ, ਰੋਕ ਕੇ ਹੁਣ ਇਹਨੂੰ ਲਾਇਆ। ਪਹਿਲੀ ਗੱਲ ਤਾਂ ਇਹ ਸੀ ਕਿ ਉਹ ਹੁਣ ਭਾਰਤੀ ਜਨਤਾ ਪਾਰਟੀ ਜਿਹੜੀ ਜਿਹੜੀ ਇੱਕ ਵਿਚਾਰਕ ਪਾਰਟੀ ਹੈ, ਉਹ ਉਸਦਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕੋਈ ਸਟੇਟ ਦਾ ਜਾਂ ਕੋਈ ਰਾਜ ਦਾ ਜਾਂ ਕਿਸੇ ਭਾਸ਼ਾ ਦਾ ਤਰਕ ਵਿਤਰਕ ਨਹੀਂ ਹੈਗਾ ਉੱਥੇ। ਉੱਥੇ ਦੇਸ਼ ਦੀ ਗੱਲ ਹੈ, ਏਕਤਾ ਦੀ ਗੱਲ ਹੈ, ਅਖੰਡਤਾ ਦੀ ਗੱਲ ਹੈਗੀ ਹੈ। ਤਾਂ ਬੀਬੀ ਨੂੰ ਟਿਕਟ ਦਿੱਤੀ, ਪਰ ਮੈਨੂੰ ਦੁੱਖ ਦੀ ਗੱਲ ਹੈ ਕਿ ਜਿਹੜੀ ਹੁਣ ਮੋਦੀ ਜੀ ਦੇ ਟਾਈਮ ਆ ਕੇ ਔਰ ਅਮਿਤ ਸ਼ਾਹ ਜੀ ਦੇ ਟਾਈਮ ਆ ਕੇ ਔਰ ਨੱਡਾ ਜੀ ਦੇ ਟਾਈਮ ਦੇ ਟਾਈਮ 'ਚ ਇਹੋ ਜਿਹੀਆਂ ਕੁਝ ਭਾਰਤੀ ਜਨਤਾ ਪਾਰਟੀ ਦੇ ਅੰਦਰ ਐਕਟੀਵਿਟੀਆਂ ਹੋ ਰਹੀਆਂ ਨੇ ਜਿਹੜੀਆਂ ਕਿ ਭਾਰਤੀ ਜਨਤਾ ਪਾਰਟੀ ਦੇ ਗਰਾਊਂਡ ਲੈਵਲ 'ਤੇ ਵੀ ਸਮੱਸਿਆਵਾਂ ਖੜ੍ਹੀਆਂ ਕਰ ਰਹੀਆਂ ਨੇ। ਜਿਵੇਂ
ਡਾਕਟਰ ਸਾਹਿਬ, ਇਹ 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 ਵੀ ਮੈਂ ਲੈਣਾ ਚਾਹਾਂਗਾ, ਇਹ ਵੀ ਨਿਕਲਦਾ ਹੈ ਕਿ ਜੋ ਇਹ ਫਿਲਮ ਹੈ ਇਹ ਬੀਜੇਪੀ ਕਹਿੰਦੇ ਸਾਰਾ ਕੁਝ ਕਰਵਾ ਰਹੀ ਹੈ, ਬੀਜੇਪੀ ਤਿਆਰ ਕਰਵਾ ਰਹੀ ਹੈ ਕਿ ਇੱਕ ਪਾਸੇ ਤਾਂ ਕਾਂਗਰਸ ਦੀ ਛਵੀ ਖਰਾਬ ਹੋ ਜਾਏਗੀ, ਦੂਜੇ ਪਾਸੇ ਲੋਕਾਂ ਨੂੰ ਇਹ ਪਤਾ ਲੱਗ ਜਾਏਗਾ ਕਿ ਕਿਵੇਂ ਇੱਥੇ ਜਿਹੜੇ ਪਹਿਲਾਂ ਸੀਗੇ ਖਾਲਿਸਤਾਨੀ ਅੱਤਵਾਦੀ ਉਹ ਕਿਵੇਂ ਕਰਦੇ ਸੀਗੇ, ਵੀ ਕਹਿੰਦੇ ਇਹ ਇਹ ਚੀਜ਼ਾਂ ਕਲੀਅਰ ਕਰ ਦੇਣਗੀਆਂ ਕਹਿੰਦੇ ਫਿਲਮ ਦੇ ਵਿੱਚ, ਇਸ ਤਰੀਕੇ ਨਾਲ ਕਹਿੰਦੇ ਪ੍ਰਚਾਰ ਕੀਤਾ ਜਾ ਰਿਹਾ।
ਬਿਲਕੁਲ, ਮੈਂ ਤੁਹਾਨੂੰ ਮੈਂ ਤੁਹਾਨੂੰ ਕਹਿ ਹੀ ਰਿਹਾ ਸੀਗਾ ਕਿ ਸ਼੍ਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਔਰ ਜਗਤ ਪ੍ਰਕਾਸ਼ ਨੱਡੇ ਦੇ ਪੀਰੀਅਡ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਜੋ ਭਾਰਤੀ ਜਨਤਾ ਪਾਰਟੀ ਦੀ ਪੰਡਿਤ ਦੀਨ ਦਿਆਲ ਉਪਾਧਿਆਏ ਔਰ ਸ਼ਿਆਮਾ ਪ੍ਰਸਾਦ ਮੁਖ ਮੁਖਰਜੀ, ਜੋ ਭਾਰਤੀ ਜਨਤਾ ਪਾਰਟੀ ਦੇ ਪ੍ਰੇਰਣਾ ਸਰੋਤ ਜਿਨ੍ਹਾਂ ਨੂੰ ਅਸੀਂ ਕਹਿੰਦੇ ਹੈਗੇ ਆ, ਅੱਜ ਵੀ ਕਹਿੰਦੇ ਹੈਗੇ ਆ, ਲੇਕਿਨ ਇਹ ਜਿਹੜੇ ਸਾਡੇ ਹੁਣ ਮਾਨਯੋਗ ਤਿੰਨ ਸਾਡੇ ਨੇਤਾ ਨੇ, ਇਹਨਾਂ ਦੇ ਪ੍ਰੈਜ਼ੈਂਸ ਦੇ ਵਿੱਚ ਬੜੀਆਂ ਕੰਟਰੋਵਰਸ਼ੀ ਗੱਲਾਂ। ਕੀ ਕੰਟਰੋਵਰਸੀ ਗੱਲਾਂ? ਵੀ ਕੰਗਨਾ ਨੂੰ ਐਮ ਪੀ ਬਣਾਤਾ। ਚਲੋ ਕੋਈ ਗੱਲ ਨਹੀਂ ਜੀ, ਉਹ ਤਾਂ ਜਿਹਨੂੰ ਵੋਟ ਮਿਲ ਗਈ ਕੋਈ ਵੀ ਬੰਦਾ ਬਣ ਸਕਦਾ, ਭਾਵੇਂ ਉਹ ਜੇਲ੍ਹ 'ਚ ਹੋਵੇ, ਭਾਵੇਂ ਉਹ ਸੜਕ 'ਚ ਹੋਵੇ, ਭਾਵੇਂ ਉਹ ਕਿੱਥੇ ਵੀ ਹੋਵੇ, ਉਹਦਾ ਕੀ ਕਰੈਕਟਰ ਹੈ ਜਨਤਾ ਨੇ ਦੇਖਣਾ। ਉਹ ਐਮ ਪੀ ਬਣਾ, ਲੇਕਿਨ ਇੱਕ ਗੱਲ ਬੜੀ ਜੁੜੀ ਹੋਈ ਹੈ ਕਿ ਉਹ ਬੰਦਾ ਕਿਹੜੀ ਪਾਰਟੀ ਨਾਲ, ਭਾਰਤੀ ਜਨਤਾ ਪਾਰਟੀ ਨਾਲ। ਜਦ ਮੈਡਮ ਬਣ ਗਈ ਕੰਗਨਾ, ਤਾਂ ਬੀਬੀ ਨੂੰ ਕਮ ਸੇ ਕਮ ਸੋਚਣਾ ਚਾਹੀਦਾ ਹੈ ਕਿ ਭਾਰਤੀ ਮੋਦੀ ਜੀ ਕਿਸਾਨ ਅੰਦੋਲਨ 'ਤੇ ਮਾਫੀ ਮੰਗਦੇ ਨੇ, ਮੋਦੀ ਜੀ ਕਿਸਾਨ ਅੰਦੋਲਨ ਦੇ ਬਾਰੇ ਕਹਿੰਦੇ ਸਾਡੇ ਤੋਂ ਗਲਤੀ ਹੋ ਗਈ, ਤੇ ਉਹ ਅੱਜ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੈਡ ਲੱਕ ਹੈ ਕਿ ਸਾਨੂੰ ਕਾਂਗਰਸ ਤੋਂ ਲਿਆ ਕੇ ਸੁਨੀਲ ਜਾਖੜ ਜੀ ਨੂੰ ਇੱਥੋਂ ਦਾ ਪ੍ਰਧਾਨ ਬਣਾਇਆ ਹੋਇਆ ਸੀ। ਭਾਰਤੀ ਜਨਤਾ ਪਾਰਟੀ ਵੀ ਕੁਝ ਐਸੀਆਂ ਗੱਲਾਂ ਜਿਹੜੀਆਂ ਕਿ ਇਹਨਾਂ ਦੇ ਟਨਿਓਰ ਦੇ ਵਿੱਚ, ਜੇ ਪੀ ਨੱਡਾ ਜੀ ਦੀ ਖਾਸ ਤੌਰ ਤੇ ਟਨਿਓਰ ਦੇ ਵਿੱਚ ਅਜਿਹੀਆਂ ਕੁਝ ਘਟਨਾਵਾਂ ਹੋ ਰਹੀਆਂ ਜਿਹੜੀਆਂ ਮੰਦਭਾਗੀਆਂ ਮੈਂ ਕਹਿ ਸਕਦਾ, ਔਰ ਉਹਦੇ ਅੰਦਰ ਇੱਕ ਬੜਾ ਵੱਡਾ ਪੰਜਾਬੀਆਂ ਦੇ ਅੰਦਰ ਭੇਦਭਾਵ, ਜਿਵੇਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਮੈਂ ਤਾਂ ਨਹੀਂ ਮੰਨਦਾ ਕਿ ਭਾਰਤੀ ਜਨਤਾ ਪਾਰਟੀ ਐਸਾ ਕੁਝ ਕਰ ਰਹੀ ਹੈ, ਕਿਉਂਕਿ ਮੈਂ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਨਾਲ ਜੁੜਿਆ ਤੇ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਨੂੰ ਜਾਣਦਾ। ਅੱਜ ਜਿਹੜਾ ਇਹਨਾਂ ਦਾ ਸ਼ੋਅ ਅਪ ਹੈ ਅਮਿਤ ਸ਼ਾਹ ਜੀ ਦਾ ਜਾਂ ਮੋਦੀ ਜੀ ਦਾ ਇਹ ਔਰ ਨੱਡਾ ਜੀ ਦਾ, ਇਹ ਸੱਤਾ ਪ੍ਰੇਮ ਜ਼ਿਆਦਾ ਹੈ ਔਰ ਉਸ ਦੇ ਵਿੱਚ ਕਹਿਣਾ ਕੁਛ ਕਰਨਾ ਕੁਛ, ਤੇ ਇਸ ਕਰਕੇ ਮੈਂ ਤਾਂ ਇਹਨਾਂ ਨੂੰ ਜ਼ਿੰਮੇਦਾਰ ਮੰਨਦਾ ਕਿ ਜੇ ਕੰਗਨਾ ਰਣੌਤ ਨੂੰ ਕੀ ਲੋੜ ਹੈ ਵੀ ਇਹ ਐਮਰਜੈਂਸੀ ਹੁਣ ਦਿਖਾਉਣ ਦੀ, ਔਰ ਉਹਦੀ ਫਿਲਮ ਨੂੰ ਕਿਹੜਾ ਬੰਦਾ ਦੇਖੂਗਾ? ਇਹ ਸਿਰਫ ਪਬਲਿਸਿਟੀ ਸਟੰਟ ਔਰ ਉਸਨੂੰ ਕੀ ਹੈ ਇਹਦੇ ਪਿੱਛੇ ਇੱਕ ਬੜਾ ਵੱਡਾ, ਮੈਂ ਮੈਂ ਨਹੀਂ ਚਾਹੁੰਦਾ ਇਹ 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 ਕੋਈ ਦੇਸ਼ ਹਿੱਤ ਦੀ ਗੱਲ ਹੋ ਰਹੀ ਹੈ ਜਾਂ ਪੰਜਾਬ ਹਿੱਤ ਦੀ ਗੱਲ ਹੋ ਰਹੀ ਹੈ। ਇਸ ਦੀ ਫਿਲਮ ਨੂੰ ਬੈਨ ਹੋਣਾ ਚਾਹੀਦਾ ਸੀ। ਕੰਟਰੋਵਰਸੀ ਪੰਜਾਬ ਦੇ ਅੰਦਰ ਤੇ ਆਪ ਪਹਿਲਾਂ ਹੀ ਬਹੁਤ ਵੱਡੀਆਂ ਵੱਡੀਆਂ ਕੰਟਰੋਵਰਸੀਜ਼ ਨੇ।
ਇਸੇ ਫਿਲਮ ਦੇ ਨਾਲ ਜੁੜਿਆ ਹੋਇਆ ਜਿੱਥੇ ਸ਼ੇਅਰ ਕੀਤਾ ਗਿਆ ਟ੍ਰੇਲਰ, ਕਈ ਕਮੈਂਟਸ ਐਵੇਂ ਦੇ ਨੇ ਕਿ ਆਪ ਪਤਾ ਲੱਗੇਗਾ ਕਿ ਕੌਣ ਥੇ ਉਹ ਖਾਲਿਸਤਾਨੀ, ਕੌਣ ਥੇ ਉਹ ਸਿੱਖ, ਕੌਣ ਥੇ ਉਹ ਜਿਨ੍ਹੋਂਨੇ ਇਹ ਸਭ ਕੀਆ, ਜਿਨ੍ਹੋਂਨੇ ਇੰਦਰਾ ਕਾ ਅਸੈਸੀਨੇਸ਼ਨ ਕੀਆ, ਅਬ ਪਤਾ ਲੱਗੇਗਾ ਕਹਿੰਦੇ ਸਾਰਾ। ਇਹ ਕਮੈਂਟ ਹੋ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਕਿ ਜੇ ਪੰਜਾਬ ਦੇ ਵਿੱਚ ਜਾਂ ਹੋਰ ਕਿਤੇ ਲੱਗਦੀ ਹੈ ਜਿੱਥੇ ਵੀ ਭਾਵਨਾਵਾਂ ਜੁੜੀਆਂ ਹੋਈਆਂ ਨੇ, ਉਸ ਨਾਲ ਮਾਹੌਲ ਖਰਾਬ ਹੋ ਸਕਦਾ?
ਇਹ ਪੰਜਾਬ ਭਗਤ ਸਿੰਘ ਦਾ ਪੰਜਾਬ ਹੈ। ਇਹ ਪੰਜਾਬ ਜਿਹੜਾ ਹੈਗਾ ਬਹੁਤ ਹੀ ਸ਼ਹੀਦ ਊਧਮ ਸਿੰਘ ਦਾ ਪੰਜਾਬ ਹੈਗਾ, ਜਿਸ ਨੇ ਬਾਈ ਸਾਲ ਬਾਅਦ ਜਾ ਕੇ ਉੱਥੇ ਵਿਦੇਸ਼ ਦੇ ਅੰਦਰ ਜਾ ਕੇ ਉਸਨੇ ਉਸਨੂੰ ਮਾਰਿਆ ਸੀ ਜਨਰਲ ਡਾਇਰ ਨੂੰ। ਇਸ ਕਰਕੇ ਇੱਥੇ ਜਿਹੜੀਆਂ ਤੁਹਾਨੂੰ ਮੈਂ ਬੇਨਤੀ ਕਰ ਰਿਹਾ, ਪੰਜਾਬ ਦੇ ਬਾਰੇ ਬੋਲਣਾ, ਪੰਜਾਬ ਦੇ ਬਾਰੇ ਕੁਝ ਕਹਿਣਾ ਔਰ ਪੰਜਾਬ ਦੇ ਨੂੰ ਇੰਨਾ ਹੋ ਗਿਆ। ਮੋਦੀ ਜੀ ਨੇ ਦਸ ਸਾਲ ਦੀ ਸਾਰੀ ਕੀਤੀ ਕਰਾਈ ਦੇ ਵਿੱਚ ਤੁਸੀਂ ਦੱਸੋ, ਕਹਿੰਦੇ ਜੀ ਮੋਦੀ ਜੀ ਤੋਂ ਕਿਸੇ ਸੇ ਡਰਤੇ ਨਹੀਂ ਹੈ, ਮੋਦੀ ਜੀ ਸੇ ਕਭੀ ਝੁਕਤੇ ਨਹੀਂ ਹੈ। ਮੋਦੀ ਜੀ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ, ਲੇਕਿਨ ਸੱਤ ਸੌ ਕਿਸਾਨਾਂ ਨੂੰ ਮਰਵਾ ਕੇ।
ਹੂੰ
ਤਾਂ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਜਿਹੜਾ ਜਿਹੜਾ ਇਹਦੀ ਜ਼ਿੰਮੇਵਾਰੀ ਹੈਗੀ ਹੈ ਮੋਦੀ ਸਰਕਾਰ ਦੇ ਅੰਦਰ, ਮੋਦੀ ਜੀ ਦੇ ਨੇਤਰਤਵ ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਹੋਣਾ, ਪੰਜਾਬ ਨੂੰ ਕੰਟਰੋਵਰਸੀਆਂ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਕੰਗਨਾ ਰਣੌਤ ਨੂੰ ਇਕੱਲਾ ਸਿਰਫ ਬੁਲਾ ਕੇ ਨਹੀਂ ਰੋਕਣਾ ਚਾਹੀਦਾ, ਉਸਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ।
ਹੂੰ
ਜੇ ਕੰਗਨਾ ਰਣੌਤ ਨੂੰ ਪੰਜਾਬ ਬਾਰੇ ਨਹੀਂ ਪਤਾ, ਅੱਗ ਲਾਊ ਨੀਤੀਆਂ ਰੋਜ਼ ਹੀ ਕੋਈ ਨਾ ਕੋਈ ਰੱਫੜ। ਬਾਕੀ ਐਮਪੀ ਹੋਰ ਨੇ, ਸਾਡੇ ਸਤਿਕਾਰਯੋਗ ਬੜੇ ਐਮਪੀ ਨੇ, ਸਿੱਖਾਂ 'ਚ ਵੀ ਐਮਪੀ ਨੇ, ਮਨੇ ਬਾਕੀ ਦੇਸ਼ ਦੀਆਂ ਹੋਰ ਵੀ ਬੜੇ ਨੇ।
ਹੂੰ
ਇੰਨਾ ਇਸ ਤਰੀਕੇ ਦੇ ਨਾਲ ਭੜਕਾਊ ਗੱਲਾਂ ਕਰਨੀਆਂ, ਇਹ ਇਹ ਇਹਦੇ ਪਿੱਛੇ ਕੋਈ ਨਾ ਕੋਈ ਸ਼ੜਯੰਤਰ ਮੈਂ ਤਾਂ ਮੰਨਾਂਗਾ।
ਹੂੰ
ਔਰ ਲੇਕਿਨ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਨਾ ਕਿ ਇਹਦੇ 'ਚ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਨਹੀਂ ਮੈਂ ਮੰਨਦਾ।
ਹੂੰ
ਇਸ ਇੱਕ ਇਹ ਇੱਕ ਮੈਂ ਤਾਂ ਕਹਿ ਰਿਹਾ ਇੱਕ ਇੱਕ ਕਿਉਂ ਹੋ ਰਿਹਾ, ਇਹਦੇ ਪਿੱਛੇ ਇੱਕ ਸ਼ੜਯੰਤਰ ਹੈ।
ਹੂੰ ਸ਼ੜਯੰਤਰ ਹੈ, ਇੱਕ ਚੀਜ਼ ਹੈ, ਪਰ RSS ਕਿਵੇਂ ਲੈ ਰਹੀ ਹੈ ਇਸ ਚੀਜ਼ ਨੂੰ? ਜੇ ਅਗਰ ਕੱਲ੍ਹ ਨੂੰ ਕੋਈ ਗੱਲ ਹੁੰਦੀ ਹੈ ਪੰਜਾਬ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਹੈ, ਤੁਸੀਂ ਬੜਾ ਸਮਾਂ ਦੇਖਿਆ ਕਿ ਭਾਵੇਂ ਦਿੱਲੀ ਦੰਗੇ ਹੋਏ ਸੀਗੇ, ਉਹ ਵੀ ਚੀਜ਼ਾਂ ਤੁਹਾਨੂੰ ਬੜੇ ਖਬ ਬਾਖੂਬੀ ਤਰੀਕੇ ਨਾਲ ਚੇਤੇ ਨੇ ਨਾ, ਕਿਵੇਂ ਕਿਹੜੀਆਂ ਚੀਜ਼ਾਂ ਹੋਈਆਂ ਸੀਗੀਆਂ। ਤੁਹਾਨੂੰ ਲੱਗਦਾ ਕਿ ਵੀ ਇਹ ਕਿਸ ਪਾਸੇ ਨੂੰ ਲੈ ਕੇ ਜਾ ਸਕਦਾ? RSS ਕਿਵੇਂ ਦੇਖ ਰਹੀ ਹੈ ਇਹਨੂੰ ਕਿ ਕਿਵੇਂ ਕੀਤਾ ਜਾ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ?
RSS ਦੇ ਦੇ ਬਾਰੇ ਪੰਜਾਬ ਦੇ ਅੰਦਰ ਬੜਾ ਕਿੰਤੂ ਪਰੰਤੂ ਹੈ ਅੱਜ ਵੀ। ਲੇਕਿਨ ਇੱਕ ਗੱਲ ਤੁਹਾਨੂੰ ਮੈਂ ਧਿਆਨ ਦੇ ਕਰਾਂ ਕਿ ਜਿਹੜੇ RSS ਦੇ ਮੁਖੀ ਨੇ, ਸਰਸੰਘ ਚਾਲਕ ਜਿਨ੍ਹਾਂ ਨੂੰ ਅਸੀਂ ਕਹਿੰਦੇ ਹੈਗੇ ਆ, ਪਰਮ ਪੂਜਨੀय ਸਰਸੰਘ ਚਾਲਕ ਡਾਕਟਰ ਮੋਹਨ ਭਾਗਵਤ ਜੀ ਦਾ, ਉਹਨਾਂ ਦਾ ਹੁਣ ਰੀਸੈਂਟਲੀ ਦੋ ਚਾਰ ਦਿਨ ਪਹਿਲਾਂ ਦਾ ਵੀ ਬਿਆਨ ਹੈਗਾ। ਉਹਨਾਂ ਨੇ ਵੀ ਕਿਹਾ ਵੀ ਭਾਈ ਤੁਸੀਂ ਕੋਈ ਗੋਡ ਨਾ ਮੰਨੇ। ਉਹਨਾਂ ਨੇ ਇਸ਼ਾਰੇ ਇਸ਼ਾਰੇ ਦੇ ਅੰਦਰ ਕਿੱਥੇ ਇਸ਼ਾਰਾ, ਗੋਡ ਉਹਨਾਂ ਨੇ ਕਿਹਨੂੰ ਕਿਹਾ? ਗੋਡ ਉਹਨਾਂ ਨੇ ਰਾਹੁਲ ਗਾਂਧੀ ਨੂੰ ਗਾਂਧੀ ਨੂੰ ਨਹੀਂ ਕਿਹਾ, ਗੋਡ ਉਹਨਾਂ ਨੇ ਖੜਗੇ ਨੂੰ ਨਹੀਂ ਕਿਹਾ, ਗੋਡ ਉਹਨਾਂ ਨੇ ਕਿਸੇ ਹੋਰ ਓਪੋਜੀਸ਼ਨ ਦੇ ਲੀਡਰ ਨੂੰ ਨਹੀਂ ਕਿਹਾ, ਗੋਡ ਉਹਨਾਂ ਨੇ ਸੱਤਾਧਾਰੀਆਂ ਨੂੰ ਕਿਹਾ। ਮੈਂ ਕੁਝ ਸਮਾਂ ਪਹਿਲਾਂ ਵੀ ਪਾਰਲੀਮੈਂਟ ਦੇ ਚੁਣਾਵ ਦੇ ਦੌਰਾਨ ਵੀ ਮੈਂ ਆਪਣੇ ਮੇਰਾ ਖਿਆਲ ਇੱਕ ਮੇਰਾ ਇੰਟਰਵਿਊ ਸੀਗਾ ਤੇ ਉਹਦੇ ਵਿੱਚ ਵੀ ਮੈਨੇ ਗੱਲ ਕੀਤੀ ਸੀ ਕਿ ਭਾਰਤੀ ਜਨਤਾ ਪਾਰਟੀ ਦੀ ਸੋਚ ਮੁਤਾਬਕ ਕੰਮ ਨਹੀਂ ਹੋ ਰਿਹਾ। ਕਿ ਅਮਿਤ ਸ਼ਾਹ ਜੀ ਲੁਧਿਆਣਾ ਦੇ ਅੰਦਰ ਕਹਿ ਰਹੇ ਨੇ ਕਿ ਬਿੱਟੂ ਮੇਰਾ ਦੋਸਤ ਹੈ, ਮੈਂ ਬਿੱਟੂ ਕੋ ਬੜਾ ਆਦਮੀ ਬਣਾਊਂਗਾ। ਔਰ ਬਿਲਕੁਲ ਅਮਿਤ ਸ਼ਾਹ ਜੀ ਨੇ ਆਪਣੇ ਬੜਾ ਆਦਮੀ ਬਣਾਇਆ ਉਸਨੂੰ, ਉਸਨੂੰ ਹਾਰੇ ਹੋਏ ਨੂੰ ਚੱਕ ਕੇ ਰੇਲ ਮੰਤਰੀ ਬਣਾਇਆ, ਰੇਲ ਮੰਤਰੀ ਹੀ ਨਹੀਂ ਬਣਾਇਆ ਉਸਨੂੰ ਹੁਣ ਰਾਜਸਥਾਨ ਤੋਂ। ਤੁਹਾਨੂੰ ਪਤਾ ਇਹਦੇ 'ਚ ਜਿਹੜਾ ਗਰਾਊਂਡ ਦੇ ਉੱਤੇ ਕੀ ਅਸਰ ਪੈ ਰਿਹਾ? ਅਮਿਤ ਸ਼ਾਹ ਜੀ ਯਾਰੀਆਂ ਪੁਗਾਉਣਗੇ। ਅਸੀਂ ਮੈਂ ਭਾਰਤੀ ਜਨਤਾ ਪਾਰਟੀ ਦਾ ਵਰਕਰ ਹਾਂ ਤੇ ਮੈਂ ਅਮਿਤ ਸ਼ਾਹ ਜੀ ਦਾ ਪ੍ਰਾਈਵੇਟ ਇਹਦਾ ਮਤਲਬ ਹੋ ਗਏ ਅਸੀਂ ਅਸੀਂ ਤਾਂ ਪਰ- ਅਮਿਤ ਸ਼ਾਹ ਜੀ ਦੀ ਪਾਰਟੀ ਦੇ ਹੋ ਸਕਦੇ ਹਾਂ, ਲੇਕਿਨ ਹਾਲੇ ਤੱਕ ਕੋਈ ਐਕਸ਼ਨ ਨਹੀਂ। ਲੇਕਿਨ ਮੈਂ ਵਿਰੋਧ ਕਰਦਾ, ਅੱਜ ਵੀ ਵਿਰੋਧ ਕਰਦਾ ਕਿ ਇਹ ਭਾਰਤੀ ਜਨਤਾ ਪਾਰਟੀ ਦੀ ਅ, ਭਾਸ਼ਾ ਨਹੀਂ। ਇਸੇ ਕਰਕੇ ਮੈਂ ਤੁਹਾਨੂੰ ਇਹ ਗੱਲ ਡੇਅਰ ਕਰ ਰਿਹਾ, ਅੱਜ ਅੱਜ ਮੋਦੀ ਪ੍ਰਧਾਨ ਮੰਤਰੀ ਨੇ, ਅੱਜ ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਔਰ ਅ, ਨੱਡਾ ਜੀ ਰਾ- ਰਾਸ਼ਟਰੀ ਅਧਿਅਕਸ਼ ਨੇ। ਮੈਂ ਕਹਿ ਰਿਹਾ ਵੀ ਇਹਨਾਂ ਦੀ ਤਿੰਨਾਂ ਦੇ ਪ੍ਰੈਜ਼ੈਂਸ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਉਲਟ ਔਰ ਸੱਤਾ ਪ੍ਰਾਪਤੀ ਵਾਸਤੇ ਹੋੜ। ਲੇਕਿਨ ਨਾ ਤਾਂ ਮੈਂ ਲੇਕਿਨ ਮ- ਜੋ ਭਾਰਤੀ ਜਨਤਾ ਪਾਰਟੀ ਦੀ ਅੰਤੋਦਿਆ ਦੀ ਸੋਚ, ਜੋ ਡ- ਅ, ਪੰਡਤ ਦੀਨ ਦਿਆਲ ਜੀ ਦੀ ਸੋਚ, ਜੋ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਸੋਚ, ਈਵਨ ਇਹਦੇ 'ਚ ਮੈਂ ਜੋੜ ਦਵਾਂ, ਅ, ਭਾਰਤੀ ਜਨਤਾ ਪਾਰਟੀ 'ਚ RSS ਦੇ ਜ਼ਿਆਦਾ ਲੋਕ ਨੇ, ਮੈਂ ਵੀ RSS ਦਾ ਸਵੈਮ ਸੇਵਕ ਹਾਂ, ਤਾਂ RSS ਦੀ ਸੋਚ ਨਹੀਂ ਹੈ, RSS ਦੀ ਸੋਚ ਪੋਜ਼ੀਟਿਵ ਹੈ। RSS ਦੀ ਸੋਚ ਸਿੱਖਾਂ ਦੇ ਪ੍ਰਤੀ ਤਾਂ, ਸਿੱਖਾਂ ਦੇ ਗੁਰੂਆਂ ਪ੍ਰਤੀ ਤਾਂ ਬਹੁਤ ਹੀ ਵਧੀਆ। ਸ- ਸਰਸੰਘ ਚਾਲਕ ਪਟਿਆਲੇ ਆਉਂਦੇ ਨੇ ਤੇ ਉਹ ਦੁੱਖਨਿਵਾਰਨ ਸਾਹਿਬ ਮੱਥਾ ਟੇਕਣ ਜਾਂਦੇ ਨੇ। ਸਰਸੰਘ ਚਾਲਕ ਪ- ਪੰਜਾਬ ਦੇ ਵਿੱਚ ਆਉਂਦੇ ਨੇ ਤੇ ਉਹ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾਂਦੇ ਨੇ। ਭਾਰਤੀ ਜਨਤਾ ਪਾਰਟੀ, ਔਰ ਮੈਂ ਬੀਇੰਗ ਏ ਸਿੱਖ RSS ਨਾਲ ਇਸੇ ਕਰਕੇ ਜੁੜਿਆ। ਪਰ ਆਹ ਜਿਹੜੇ ਹੁਣ ਤਿੰਨ ਪ੍ਰੈਜ਼ੀਡੈਂਟ ਸਾਡੇ ਲੀਡਰ ਨੇ, ਇਹਨਾਂ ਦੀ ਹਾਜ਼ਰੀ ਦੇ ਵਿੱਚ ਕੁਝ ਠੀਕ ਨਹੀਂ ਹੋ ਰਿਹਾ ਔਰ ਉਸ ਦਾ ਅ, ਤੁਹਾਨੂੰ ਜਿਹੜਾ ਕੰਡੈਮ ਕਰ ਰਹੇ ਨੇ। ਔਰ ਉਹਦੇ ਉੱਤੇ ਈਵਨ ਮੈਂ ਦੇਖਿਆ ਕਈ ਮੀਡੀਆ ਦੇ ਚੈਨਲਾਂ ਦੇ ਉੱਤੇ ਮੋਹਨ ਭਾਗਵਤ ਜੀ ਦੇ ਉੱਤੇ ਵੀ ਕੁਝ ਲੋਕਾਂ ਨੇ ਟਿੱਪਣੀਆਂ ਸ਼ੁਰੂ ਕੀਤੀਆਂ ਨੇ, ਅ, ਕਿਉਂਕਿ ਬਾਹਰਲੇ ਲੋਕ ਨੇ, ਉਹ ਤਾਂ ਤਮਾਸ਼ਾ ਦੇਖਦੇ ਨੇ, ਲੇਕਿਨ ਉਹਦੇ ਵਿੱਚ ਇਸ਼ਾਰਾ ਇਸ਼ਾਰਾ, ਲੇਕਿਨ ਉਹ ਤਾਂ ਨਿਸ਼ਪਕਸ਼ ਨੇ, ਉਹਨਾਂ ਨੇ ਕਿਸੇ ਪਾਰਟੀ ਤੋਂ ਨਹੀਂ ਲੈਣਾ। ਉਹਨਾਂ ਨੇ ਉਹਨਾਂ ਨੇ ਤਾਂ RSS ਦੇ ਚੀਫ ਹਮੇਸ਼ਾ ਕਹਿੰਦੇ ਨੇ ਕਿ ਵੀ ਜੋ ਰਾਸ਼ਟਰ ਹਿੱਤ ਦੀ ਗੱਲ ਕਰੇਗਾ, ਦੇਸ਼ ਪ੍ਰੇਮ ਦੀ ਗੱਲ ਕਰੇਗਾ, ਦੇਸ਼ ਦੀ ਏਕਤਾ ਦੀ ਗੱਲ ਕਰੇਗਾ, ਭਾਈਚਾਰੇ ਦੀ ਗੱਲ ਕਰੇਗਾ, ਅਸੀਂ ਉਹਦੇ ਨਾਲ ਆ।
ਠੀਕ ਹੈ, ਠੀਕ ਹੈ। ਡਾਕਟਰ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ ਕਿਵੇਂ ਦੇਖ ਰਹੇ ਨੇ ਫਿਲਮ ਨੂੰ ਕਿ ਜੋ ਫਿਲਮ ਆ ਰਹੀ ਹੈ ਕਿਵੇਂ ਚੱਲੇਗੀ, ਕਿਵੇਂ ਇਹ ਚੀਜ਼ਾਂ ਨੇ, ਪਰ ਉਸ ਦੇ ਉੱਤੇ ਇਹਨਾਂ ਨੇ ਸਵਾਲ ਸੀਗੇ, ਪਰ ਕਿਹਾ ਕਿ ਪਾਰਟੀ ਨੂੰ ਉਸ ਦਾ ਸਾਥ ਨਹੀਂ ਦੇਣਾ ਚਾਹੀਦਾ ਸੀਗਾ, ਬੁਲਾ ਕੇ ਤਲਬ ਕਰਕੇ ਕੁਝ ਝਾੜਨਾ ਨਹੀਂ, ਉਹਨੂੰ ਪਾਰਟੀ ਤੋਂ ਬਾਹਰ ਹੀ ਕਰਨਾ ਚਾਹੀਦਾ ਸੀਗਾ, ਅਜਿਹੇ ਸਵਾਲ ਨੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਫਿਲਮ ਦਾ ਹੋ ਚੁੱਕਿਆ ਹੈ ਕਿ ਫਿਲਮ ਆ ਜਾਵੇਗੀ, ਪਰ ਫਿਲਮ ਆਉਣ ਤੋਂ ਬਾਅਦ ਕੀ ਮਾਹੌਲ ਰਹਿੰਦਾ ਇਹ ਵੀ ਦੇਖਣਾ ਹੋਏਗਾ।